ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡੇ ਵਾਸਤੇ ਮੈਂ ਅੱਜ ਲੈ ਕੇ ਆਈ ਹਾਂ ਬਹੁਤ ਹੀ ਸ਼ਾਨਦਾਰ ਰੈਸਪੀ। ਇਹ ਆਪਾਂ ਲੌਕੀ ਤੇ ਪਾਲਕ ਦੇ ਕੋਫਤੇ ਬਣਾਵਾਂਗੇ ਫਰੈਂਡਸ। ਇਹ ਇੰਨੀ ਜ਼ਿਆਦਾ ਸਬਜ਼ੀ ਟੇਸਟੀ ਬਣਦੀ ਹੈ ਕਿ ਤੁਸੀਂ ਉਂਗਲੀਆਂ ਚੱਟਣ ਨੂੰ ਮਜਬੂਰ ਹੋ ਜਾਓਗੇ। ਇੱਕ ਵਾਰ ਇਸੇ ਤਰੀਕੇ ਨਾਲ ਇਹ ਸਬਜ਼ੀ ਜ਼ਰੂਰ ਬਣਾਇਓ ਤੇ ਰੈਸਪੀ ਨੂੰ ਜੇਕਰ ਤੁਸੀਂ ਪੂਰਾ ਵੇਖੋਗੇ ਤਾਂ ਹੀ ਤੁਹਾਨੂੰ ਸਮਝ ਆਵੇਗੀ। ਤੇ ਇਹ ਕੋਫਤੇ ਬਿਲਕੁਲ ਸੌਫਟ ਬਣ ਕੇ ਤਿਆਰ ਹੁੰਦੇ ਨੇ ਫਰੈਂਡ। ਤੇ ਇਹਦੇ ਵਾਸਤੇ ਆਪਾਂ ਕੁਝ ਸਮਾਨ ਲਿਆ ਤੇ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਤੇ ਇੱਥੇ ਮੈਂ 250 ਗ੍ਰਾਮ ਦੀ ਇੱਕ ਲੌਕੀ ਲੈ ਲਈ ਹੈ ਤੇ ਇਹਨੂੰ ਆਪਾਂ ਛਿਲ ਕੇ ਕੱਦੂਕਸ ਕਰਾਂਗੇ। ਤੇ ਇਹਦੇ ਨਾਲ ਹੀ 1 ਕੱਪ ਤੋਂ ਥੋੜੀ ਜਿਹੀ ਘੱਟ ਮੈਂ ਪਾਲਕ ਲਈ ਹੈ, 2 ਟਮਾਟਰਾਂ ਦੀ ਪੇਸਟ ਬਣਾ ਕੇ ਲਈ ਹੈ ਤੇ 2 ਹੀ ਪਿਆਜ਼ ਦੀ ਪੇਸਟ ਬਣਾ ਕੇ ਲਈ ਹੈ। ਇੱਕ ਪਿਆਜ਼ ਬਾਰੀਕ ਕੱਟ ਕੇ ਲੈ ਲਿਆ ਤੇ ਅਦਰਕ ਲਸਣ ਦੀ ਪੇਸਟ ਆਪਾਂ ਇੱਥੇ ਲਈ ਹੈ ਤੇ ਹਰੀਆਂ ਮਿਰਚਾਂ ਬਾਰੀਕ ਕੱਟ ਕੇ, ਥੋੜਾ ਜਿਹਾ ਆਪਾਂ ਧਨੀਆ ਵੀ ਇੱਥੇ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਲੌਕੀ ਦਾ ਕੱਦੂਕਸ ਕਰ ਲਵਾਂਗੇ। ਲੌਕੀ ਆਪਾਂ ਮੀਡੀਅਮ ਸਾਈਜ਼ ਵਾਲੀ ਤੋਂ ਕੱਦੂਕਸ ਕਰਾਂਗੇ, ਜ਼ਿਆਦਾ ਬਾਰੀਕ ਨਹੀਂ ਕਰਨੀ ਤੇ ਜ਼ਿਆਦਾ ਮੋਟੀ ਵੀ ਨਹੀਂ ਕਰਨੀ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਕੱਦੂਕਸ ਕਰਕੇ ਨਿਚੋੜ ਲਿਆ ਵਧੀਆ ਤਰੀਕੇ ਨਾਲ ਤੇ ਵਿੱਚ ਦਾ ਜਿਹੜਾ ਪਾਰਟ ਹੁੰਦਾ ਉਹ ਮੈਂ ਕੱਢ ਦਿੱਤਾ ਹੈ, ਉਹਨੂੰ ਆਪਾਂ ਯੂਜ਼ ਨਹੀਂ ਕਰਾਂਗੇ। ਇਹਦੇ ਨਾਲ ਹੀ ਆਪਾਂ ਪਾਵਾਂਗੇ ਪਾਲਕ ਬਾਰੀਕ ਕੱਟੀ ਹੋਈ ਤੇ ਅਦਰਕ ਲਸਣ ਦੀ ਪੇਸਟ ਪਾਵਾਂਗੇ 1 ਟੇਬਲ ਸਪੂਨ, ਬਾਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ 1 ਤੇ ਇਹਦੇ ਨਾਲ ਹੀ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ 1-2, 1 ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ, ਅੱਧਾ ਚਮਚ ਹਲਦੀ ਪਾਊਡਰ ਤਾਂ ਕਿ ਕਲਰ ਵਧੀਆ ਆਵੇ, 1 ਚਮਚ ਪਾ ਦੇਵਾਂਗੇ ਆਪਾਂ ਧਨੀਆ ਪਾਊਡਰ, ਥੋੜੀ ਜਿਹੀ ਕੁੱਟੀ ਹੋਈ ਕਾਲੀ ਮਿਰਚ ਵੀ ਆਪਾਂ ਇੱਥੇ ਪਾਵਾਂਗੇ ਅੱਧਾ ਕੁ ਚਮਚ, 1 ਟੇਬਲ ਸਪੂਨ ਦੇ ਕਰੀਬ ਆਪਾਂ ਇੱਥੇ ਕੁੱਟਿਆ ਹੋਇਆ ਜਿਹੜਾ ਧਨੀਆ ਹੁੰਦਾ ਸਾਬਤ ਉਹ ਲਿਆ ਤੇ ਅੱਧੇ ਚਮਚ ਤੋਂ ਥੋੜੀ ਜਿਹੀ ਘੱਟ ਅਜਵਾਇਣ ਤੇ ਥੋੜਾ ਜਿਹਾ ਜੀਰਾ ਵੀ ਆਪਾਂ ਇੱਥੇ ਪਾਵਾਂਗੇ। ਤੁਸੀਂ ਜੀਰਾ ਪਾਊਡਰ ਵੀ ਪਾ ਸਕਦੇ ਹੋ, ਜੀਰਾ ਭੁੰਨਿਆ ਹੋਇਆ ਜੀਰੇ ਪਾਊਡਰ। ਤੇ ਇਹਦੇ ਨਾਲ ਹੀ 1/4 ਚਮਚ ਆਪਾਂ ਹੀਂਗ ਪਾਵਾਂਗੇ ਤੇ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਆਪਾਂ ਗਰਮ ਮਸਾਲਾ ਪਾਵਾਂਗੇ। ਨਮਕ ਸਵਾਦ ਅਨੁਸਾਰ ਪਾਵਾਂਗੇ, 1 ਚਮਚ ਤੋਂ ਥੋੜਾ ਜਿਹਾ ਵੱਧ ਮੈਂ ਨਮਕ ਲਿਆ ਤੇ ਉੱਤੋਂ ਪਾਵਾਂਗੇ ਆਪਾਂ ਹਰਾ ਧਨੀਆ ਤੇ 4-5 ਟੇਬਲ ਸਪੂਨ ਦੇ ਕਰੀਬ ਆਪਾਂ ਇੱਥੇ ਬੇਸਣ ਪਾਵਾਂਗੇ। ਬੇਸਣ ਤੁਸੀਂ ਬਹੁਤਾ ਐਡ ਨਹੀਂ ਕਰਨਾ, ਨਹੀਂ ਤਾਂ ਜਿਹੜੇ ਇਹ ਕੋਫਤੇ ਹੈ ਉਹ ਵਧੀਆ ਨਹੀਂ ਬਣਦੇ ਤੇ ਹਾਰਡ ਹੋ ਜਾਂਦੇ ਨੇ ਫਰੈਂਡਸ। ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਿਓ। ਤੇ ਪਾਣੀ ਇਸ 'ਚ ਬਿਲਕੁਲ ਐਡ ਨਹੀਂ ਕਰਨਾ, ਸਬਜ਼ੀਆਂ ਦਾ ਜਿਹੜਾ ਪਾਣੀ ਹੈ ਉਸੇ ਨਾਲ ਆਪਾਂ ਇਹ ਡੋ ਲਗਾ ਕੇ ਤਿਆਰ ਕਰਾਂਗੇ। ਡੋ ਬਹੁਤਾ ਹਾਰਡ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਬਹੁਤਾ ਢਿੱਲਾ ਹੋਣਾ ਚਾਹੀਦਾ ਹੈ। ਦੇਖੋ, ਐਸੇ ਤਰੀਕੇ ਦਾ ਇਹ ਜਿਹੜਾ ਡੋ ਜਿਹਾ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਕੋਫਤੇ ਚੰਗੀ ਤਰ੍ਹਾਂ ਬਣ ਰਹੇ ਨੇ। ਤੁਸੀਂ ਦੇਖ ਲਿਆ ਜੇ, ਜੇਕਰ ਤੁਹਾਨੂੰ ਜ਼ਰੂਰਤ ਲੱਗੇ ਤਾਂ ਤੁਸੀਂ ਥੋੜਾ ਜਿਹਾ ਬੇਸਣ ਹੋਰ ਪਾ ਸਕਦੇ ਹੋ, ਪਰ ਜ਼ਿਆਦਾ ਬੇਸਣ ਤੁਸੀਂ ਨਹੀਂ ਪਾਣਾ। ਇਹ ਕੋਫਤਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਰਿਹਾ। ਗੋਲ ਗੋਲ ਸ਼ੇਪ 'ਚ ਆਪਾਂ ਕੋਫਤੇ ਬਣਾ ਲਵਾਂਗੇ ਸਾਰੇ। ਤੇ ਇੱਕ ਪੈਨ 'ਚ ਮੈਂ ਤੇਲ ਗਰਮ ਕਰਾਂਗੀ। ਤੇਲ ਵੀ ਆਪਾਂ ਬਹੁਤ ਜ਼ਿਆਦਾ ਨਹੀਂ ਲਵਾਂਗੇ। ਇੱਥੇ ਕੋਫਤਿਆਂ ਨੂੰ ਸ਼ੈਲੋ ਫਰਾਈ ਕਰਾਂਗੇ ਆਪਾਂ, ਯਾਨੀ ਕਿ ਬਹੁਤਾ ਤੇਲ ਆਪਾਂ ਯੂਜ਼ ਨਹੀਂ ਕਰਾਂਗੇ। ਤੇ ਕੋਫਤੇ ਵੀ ਸਾਡੇ ਬਣ ਕੇ ਤਿਆਰ ਹੋ ਗਏ ਨੇ।
ਇਸ 'ਚ ਨਿੰਬੂ ਤੋਂ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਇਹ ਕੋਫਤੇ ਬਣੇ ਨੇ ਤੇ 9 ਕੋਫਤੇ ਬਣ ਕੇ ਤਿਆਰ ਹੋਏ ਨੇ। ਤੇ ਜਦੋਂ ਤੇਲ ਆਪਣਾ ਚੰਗੀ ਤਰ੍ਹਾਂ ਇੱਕ ਵਾਰੀ ਗਰਮ ਹੋ ਜੇ ਤਾਂ ਉਦੋਂ ਆਪਾਂ ਮੀਡੀਅਮ ਫਲੇਮ ਕਰ ਦੇਵਾਂਗੇ ਤੇ ਇੱਕ ਇੱਕ ਕਰਕੇ ਕੋਫਤੇ ਇਸ 'ਚ ਪਾਉਂਦੇ ਜਾਵਾਂਗੇ। ਕੋਫਤੇ ਤੁਸੀਂ ਧਿਆਨ 'ਚ ਪਾਉਣਾ ਹੈ, ਕਿਉਂਕਿ ਜੇਕਰ ਤੁਸੀਂ ਜਲਦਬਾਜ਼ੀ ਵਿੱਚ ਕੋਫਤੇ ਪਾਏ ਤਾਂ ਇਹ ਟੁੱਟ ਵੀ ਸਕਦੇ ਨੇ। ਤੇ ਸ਼ੁਰੂਆਤ ਵਿੱਚ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ। ਤੇ ਜਦੋਂ ਹਲਕਾ ਜਿਹਾ ਥੱਲੋਂ ਪੱਕ ਜਾਣ ਤੇ ਉਦੋਂ ਆਪਾਂ 2 ਚਮਚ ਦੀ ਸਹਾਇਤਾ ਨਾਲ ਇਹਨੂੰ ਪਲਟ ਦੇਵਾਂਗੇ, ਐਸੇ ਤਰੀਕੇ ਨਾਲ ਜਿਵੇਂ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ। ਇਹਨਾਂ ਨੂੰ ਬਹੁਤ ਹੀ ਧਿਆਨ ਨਾਲ ਪਲਟਣਾ ਹੈ ਤਾਂ ਕਿ ਇਹ ਟੁੱਟੇ ਨਾ। ਕੋਫਤਿਆਂ ਦਾ ਕਲਰ ਬਹੁਤ ਹੀ ਸੋਹਣਾ ਆਇਆ ਹੈ, ਯਾਨੀ ਕਿ ਬਿਲਕੁਲ ਗੋਲਡਨ ਫਰਾਈ ਹੋ ਚੁੱਕੇ ਨੇ। ਤੇ ਦੂਜੀ ਸਾਈਡ ਤੋਂ ਵੀ ਆਪਾਂ ਇਸੇ ਤਰੀਕੇ ਨਾਲ ਇਹਨੂੰ ਪਕਾ ਲਵਾਂਗੇ। ਤੇ ਫਰੈਂਡ ਦੇਖੋ, ਇਹ ਦੋਵੇਂ ਸਾਈਡਾਂ ਤੋਂ ਗੋਲਡਨ ਫਰਾਈ ਹੋ ਚੁੱਕੇ ਨੇ, ਚੰਗੀ ਤਰ੍ਹਾਂ ਇਹ ਬਣ ਚੁੱਕੇ ਨੇ। ਤੇ ਆਪਾਂ ਇੱਕ ਪਲੇਟ ਵਿੱਚ ਇਹਨੂੰ ਬਾਹਰ ਕੱਢ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਟਿੱਕੀਆਂ ਦਾ ਆਕਾਰ ਦਾ ਵੀ ਬਣਾ ਸਕਦੇ ਹੋ, ਪਰ ਕੋਫਤੇ ਜਿਹੜੇ ਇਸ ਤਰ੍ਹਾਂ ਦੇ ਵਧੀਆ ਲੱਗਦੇ ਨੇ। ਤੇ ਪੂਰੇ ਕੋਫਤੇ ਆਪਾਂ ਇੱਕ ਪਲੇਟ ਵਿੱਚ ਕੱਢ ਲਏ ਨੇ ਬਾਹਰ। ਤੇ ਮੈਂ ਤੁਹਾਨੂੰ ਦਿਖਾਨੀ ਹੈ ਕਿੰਨੇ ਸੌਫਟ ਬਣੇ ਨੇ। ਆਹ ਦੇਖੋ ਕਿੰਨੇ ਸੌਫਟ ਬਣੇ ਨੇ, ਬਹੁਤ ਹੀ ਵਧੀਆ। ਤੇ ਗ੍ਰੇਵੀ ਵਿੱਚ ਜਾ ਕੇ ਬਿਲਕੁਲ ਸੌਫਟ ਹੋ ਜਾਣਗੇ। ਤੇ ਉਸੇ ਕੜਾਈ ਦਾ ਤੇਲ ਆਪਾਂ ਥੋੜ੍ਹਾ ਜਿਹਾ ਇਸ 'ਚ ਪਾ ਲਵਾਂਗੇ, 2-3 ਟੇਬਲ ਸਪੂਨ। 3 ਟੇਬਲ ਸਪੂਨ ਮੈਂ ਇੱਥੇ ਤੇਲ ਲਿਆ। ਤੇ ਜਦੋਂ ਤੇਲ ਗਰਮ ਹੋ ਜੇ ਉਦੋਂ ਅੱਧਾ ਚਮਚ ਜੀਰਾ ਪਾਵਾਂਗੇ, 2 ਲੌਂਗ ਤੇ ਇੱਕ ਛੋਟੀ ਇਲਾਇਚੀ, ਇੱਕ ਤੇਜ਼ ਪੱਤੇ ਨੂੰ ਮੈਂ ਇੱਥੇ ਤੋੜ ਕੇ ਪਾਇਆ ਤੇ ਇੱਕ ਲਾਲ ਮਿਰਚ ਸਾਬਤ। ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ। ਤੇ ਜਦੋਂ ਆ ਭੁੰਨ ਜੇ ਉਦੋਂ ਹਿੰਗ ਪਾਵਾਂਗੇ, ਇੱਕ ਚਮਚ ਦਾ ਚੌਥਾ ਹਿੱਸਾ। ਤੇ ਹੁਣ ਆਪਾਂ ਪਿਆਜ਼ ਪਾ ਦੇਵਾਂਗੇ ਜਿਹੜੇ ਆਪਾਂ ਪੇਸਟ ਬਣਾ ਕੇ ਰੱਖੀ ਸੀ। 2 ਪਿਆਜ਼ ਮੈਂ ਵੱਡੇ ਸਾਈਜ਼ ਦੇ ਲਏ ਸੀ ਫਰੈਂਡਸ ਇੱਥੇ, ਤੇ ਉਹਨਾਂ ਦੀ ਮੈਂ ਬਿਲਕੁਲ ਪੇਸਟ ਬਣਾ ਲਈ ਸੀ ਮਿਕਸੀ ਵਿੱਚ। ਤੇ ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਤੇ ਪਿਆਜ਼ ਜਿਹੜੇ ਭੁੰਨ ਚੁੱਕੇ ਨੇ, ਆਇਲ ਵੀ ਸੈਪਰੇਟ ਹੋ ਗਿਆ। ਤੇ ਹੁਣ ਪਾਵਾਂਗੇ ਆਪਾਂ ਅਦਰਕ ਲਸਣ ਦੀ ਪੇਸਟ 1 ਟੇਬਲ ਸਪੂਨ ਦੇ ਕਰੀਬ, ਤੇ ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਆਪਾਂ 1 ਮਿੰਟ ਵਾਸਤੇ ਇਹਨੂੰ ਭੁੰਨ ਕੇ ਤਿਆਰ ਕਰਾਂਗੇ, ਯਾਨੀ ਕਿ ਜਿਹੜਾ ਲਸਣ ਅਦਰਕ ਹੈ ਉਹਨੂੰ ਵੀ ਆਪਾਂ 1 ਮਿੰਟ ਭੁੰਨਣਾ ਹੈ। ਤੇ ਹੁਣ ਪਾਵਾਂਗੇ ਆਪਾਂ ਹਰੀਆਂ ਮਿਰਚਾਂ 2 ਬਾਰੀਕ ਕੱਟੀਆਂ ਹੋਈਆਂ। ਇਹ ਤਿੱਖੀ ਹਰੀਆਂ ਮਿਰਚਾਂ ਨਹੀਂ ਹੈਗੀਆਂ ਫਰੈਂਡਸ। ਇਹਦੇ ਨਾਲ ਹੀ ਆਪਾਂ ਪਾਵਾਂਗੇ ਟਮਾਟਰ ਦੀ ਪੇਸਟ। ਇਹ 2 ਮੀਡੀਅਮ ਸਾਈਜ਼ ਦੇ ਮੈਂ ਟਮਾਟਰ ਲਏ ਸੀ, ਉਹਨਾਂ ਦੀ ਪੇਸਟ ਬਣਾ ਲਈ। ਤੇ ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। ਟਮਾਟਰ ਜਿਹੜੇ ਪੱਕ ਚੁੱਕੇ ਨੇ ਸਾਡੇ, ਆਇਲ ਸੈਪਰੇਟ ਹੋ ਗਿਆ।
ਤੇ ਹੁਣ ਆਪਾਂ ਪਾਵਾਂਗੇ ਇਸ 'ਚ ਮਸਾਲੇ। ਇੱਥੇ ਮੈਂ 1 ਚਮਚ ਤੋਂ ਥੋੜ੍ਹਾ ਜਿਹਾ ਵੱਧ ਲਾਲ ਮਿਰਚ ਪਾਊਡਰ ਲਿਆ, ਅੱਧਾ ਚਮਚ ਹਲਦੀ ਪਾਊਡਰ, 1.5 ਚਮਚ ਧਨੀਆ ਪਾਊਡਰ ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲੇ ਭੁੰਨਣੇ ਬਹੁਤ ਹੀ ਜ਼ਰੂਰੀ ਹੁੰਦੇ ਨੇ, ਇਹਦੇ ਨਾਲ ਗ੍ਰੇਵੀ ਦਾ ਕਲਰ ਬਹੁਤ ਹੀ ਵਧੀਆ ਹੁੰਦਾ ਹੈ। ਤੇ 2 ਟੇਬਲ ਸਪੂਨ ਮੈਂ ਫੇਂਟ ਕੇ ਦਹੀਂ ਲਿਆ, ਦਹੀਂ ਨੂੰ ਫੇਂਟਣਾ ਜ਼ਰੂਰੀ ਹੈ। ਤੇ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਲਗਾਤਾਰ ਚਲਾਵਾਂਗੇ। ਦਹੀਂ ਵੀ ਸਾਡਾ ਇਹਦੇ 'ਚ ਮਿਕਸ ਹੋ ਚੁੱਕਾ ਚੰਗੀ ਤਰ੍ਹਾਂ। ਹੁਣ ਆਪਾਂ ਪਾਣੀ ਪਾਵਾਂਗੇ। ਪਾਣੀ ਆਪਾਂ ਗਰਮ ਪਾਣਾ ਹੈ। 1 ਗਿਲਾਸ ਮੈਂ ਪਾਣੀ ਇੱਥੇ ਯੂਜ਼ ਕੀਤਾ ਹੈ ਤੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਾਣੀ ਤੁਸੀਂ ਗਰਮ ਐਡ ਕਰਨਾ ਹੈ, ਠੰਡਾ ਪਾਣੀ ਬਿਲਕੁਲ ਨਾ ਐਡ ਕਰਿਓ। ਹੁਣ ਢੱਕਣ ਲਾ ਕੇ ਇਹਨੂੰ ਪਕਾਵਾਂਗੇ। ਤੇ ਫਰੈਂਡ, 4-5 ਮਿੰਟ ਮੈਂ ਇਹਨੂੰ ਲੋ ਫਲੇਮ ਤੇ ਪਕਾਇਆ। ਤੇ ਹੁਣ ਆਪਾਂ ਇਸ 'ਚ ਪਾਣੀ ਐਡ ਕਰਨਾ ਹੈ 2 ਗਿਲਾਸ ਦੇ ਕਰੀਬ। ਮਿਕਸ ਕਰਾਂਗੇ। ਤੇ ਹੁਣ ਪਾਵਾਂਗੇ ਇੱਕ ਸਾਬਤ ਹਰੀ ਮਿਰਚ। ਇਹ ਮੈਂ ਥੋੜਾ ਸਪਾਈਸੀ ਬਣਾਉਣ ਵਾਸਤੇ ਯੂਜ਼ ਕਰਨ ਲੱਗੀ ਹਾਂ, ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ 1 ਚਮਚ ਆਪਾਂ ਕਸੂਰੀ ਮੇਥੀ ਤੇ ਥੋੜਾ ਜਿਹਾ ਗਰਮ ਮਸਾਲਾ ਪਾਵਾਂਗੇ। ਗਰਮ ਮਸਾਲਾ ਤੁਸੀਂ ਜ਼ਿਆਦਾ ਨਾ ਪਾਇਓ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਕੋਫਤੇ ਦੀ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਇੱਕ ਵਾਰ ਤੁਸੀਂ ਜ਼ਰੂਰ ਬਣਾਇਓ। ਤੇ ਜਦੋਂ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲਾ ਆ ਜੇ, ਉਦੋਂ ਪਾਵਾਂਗੇ ਆਪਾਂ ਕੋਫਤੇ। ਸਾਰੇ ਕੋਫਤੇ ਆਪਾਂ ਇੱਕ ਇੱਕ ਕਰਕੇ ਐਡ ਕਰਦੇ ਜਾਵਾਂਗੇ ਤੇ ਇਹਨਾਂ ਨੂੰ ਮਿਕਸ ਕਰਕੇ ਢੱਕਣ ਲਾ ਕੇ ਇਹਨੂੰ ਆਪਾਂ 5-6 ਮਿੰਟਾਂ ਵਾਸਤੇ ਮੀਡੀਅਮ ਫਲੇਮ ਤੇ ਆਪਾਂ ਪੱਕਣ ਦੇਵਾਂਗੇ। ਤੇ ਫਰੈਂਡ, 6-7 ਮਿੰਟ ਮੈਂ ਇਹਨੂੰ ਪਕਾਇਆ। ਤੇ ਗ੍ਰੇਵੀ ਨੂੰ ਤੁਸੀਂ ਇੱਕ ਵਾਰ ਪਤਲਾ ਹੀ ਰੱਖਣਾ ਹੈ। ਜੇਕਰ ਤੁਸੀਂ ਗਾੜਾ ਕਰ ਲਿਆ ਤਾਂ ਸਬਜ਼ੀ ਠੰਡੀ ਹੋਣ ਤੋਂ ਬਾਅਦ ਬਹੁਤ ਹੀ ਜ਼ਿਆਦਾ ਗਾੜੀ ਹੋ ਜਾਏਗੀ। ਤੇ ਹੁਣ ਧਨੀਆ ਪਾ ਦੇਵਾਂਗੇ ਹਰਾ ਤੇ ਗੈਸ ਦੀ ਫਲੇਮ ਆਪਾਂ ਆਫ ਕਰ ਦਾਂਗੇ ਤੇ ਢੱਕਣ ਲਾ ਕੇ ਇਹਨੂੰ ਥੋੜੀ ਦੇਰ ਵਾਸਤੇ ਰੱਖ ਦੇਵਾਂਗੇ। ਤੇ ਫਰੈਂਡ, ਸਬਜ਼ੀ ਹੈ ਜਿਹੜੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਜੇਕਰ ਤੁਹਾਨੂੰ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ।